ਤੁਸੀਂ ਕਦੇ ਚੈੱਕ ਕਰਵਾਇਆ ਤੁਹਾਡੇ ਨਾਮ ਦੇ ਉੱਤੇ ਕਿੰਨੇ ਸਿਮ ਚੱਲ ਰਹੇ ਆ? ਬਹੁਤ ਸਾਰੇ ਇਹੋ ਜਿਹੇ ਲੋਕ ਨੇ ਜਿਨ੍ਹਾਂ ਦੇ ਨਾਮ ਦੇ ਉੱਤੇ 10-10 12-12 ਸਿਮ ਚੱਲ ਰਹੇ ਆ, ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਉਹਨਾਂ ਨੇ ਇਹ ਖਰੀਦੇ ਕਦੋਂ। ਆਪਣੇ ਮਾਤਾ ਪਿਤਾ ਨੇ ਬਿਨਾਂ ਫੋਨਾਂ ਤੋਂ ਜ਼ਿੰਦਗੀਆਂ ਕੱਢੀਆਂ, ਉਹਨਾਂ ਦੇ ਕਿੰਨੇ ਕੁ ਕਲੇਸ਼ ਸੀਗੇ ਤੇ ਅੱਜ ਦੇ ਹਾਲਾਤ ਕੀ ਨੇ? ਜੇ ਤੀਜਾ ਵਿਸ਼ਵ ਯੁੱਧ ਕੱਲ੍ਹ ਨੂੰ ਲੱਗੂਗਾ, ਉਹ ਤੀਜੇ ਵਿਸ਼ਵ ਯੁੱਧ ਦੀ ਜੇ ਲੜਾਈ ਹੋਊਗੀ ਤਾਂ ਉਹ Technology ਦੀ ਲੜਾਈ ਹੋਊਗੀ, ਨਾ ਕਿ ਉਹ ਹਥਿਆਰਾਂ ਦੀ ਲੜਾਈ ਹੋਊਗੀ। ਤੁਸੀਂ ਆਪਦੀਆਂ ਫੋਟੋਆਂ ਹਿਡਨ ਕਰ ਸਕਦੇ ਹੋ, ਤੁਸੀਂ ਚੈਟ ਹਿਡਨ ਕਰ ਸਕਦੇ ਹੋ।
ਬਿਲਕੁਲ ਬਿਲਕੁਲ।
ਅਸੀਂ ਉਹ 'ਤੇ ਭਰੋਸਾ ਕਰਕੇ ਉਹਨੂੰ ਹਿਡਨ ਕਰਦੇ ਹਾਂ। ਅਸੀਂ ਜਿਹੜੇ ਸਾਡੇ ਆਸ-ਪਾਸ ਦੇ ਜਿਹੜੇ ਲੋਕ ਆ, ਅਸੀਂ ਉਹਨਾਂ ਤੋਂ ਤਾਂ ਲੁਕੋ ਲਾਂਗੇ, ਪਰ ਜਿਹੜੇ ਉਹ ਹੈਕਰ ਬੈਠੇ ਆ, ਜਿਹੜੀਆਂ ਉਹ ਕੰਪਨੀਆਂ ਬੈਠੀਆਂ ਜਿਨ੍ਹਾਂ ਨੇ ਉਹ ਐਪ ਬਣਾਈਆਂ, ਮੋਸਟਲੀ ਜਿਹੜੇ Smart phone ਆ ਉਹਨਾਂ ਦੇ ਵਿੱਚ ਹਿਡਨ ਦੀ ਸਮਾਰਟਫੋਨ ਦੇ ਵੱਲੋਂ ਕੋਈ ਵੀ ਆਪਸ਼ਨ ਨਹੀਂ ਹੁੰਦੀ, ਥਰਡ ਪਾਰਟੀ ਐਪ ਯੂਜ਼ ਕਰ।
ਜੀ।
ਆਪਣੇ ਫਿੰਗਰਪ੍ਰਿੰਟ ਉਹਨਾਂ ਕੋਲ ਜਾ ਚੁੱਕੇ ਆ, ਆਪਣੀ ਆਈ ਜਿਹੜੀ ਫਿੰਗਰ ਆ ਉਹ ਉਹਨਾਂ ਕੋਲ ਜਾ ਚੁੱਕੀ ਆ, ਠੀਕ ਹੈ, ਆਪਣੀ ਫੇਸ ਆਈਡੀ ਉਹਨਾਂ ਕੋਲ ਜਾ ਚੁੱਕੀ ਆ।
ਹਾਂਜੀ। ਹਾਂ।
ਸਾਡਾ ਡਾਟਾ ਇਸ ਤਰੀਕੇ ਦੇ ਨਾਲ ਇਸਤੇਮਾਲ ਹੋ ਰਿਹਾਗਾ ਕਿ ਸਾਨੂੰ ਸਮਝ ਨਹੀਂ ਆ। ਸਭ ਤੋਂ ਵੱਡਾ ਖਤਰਨਾਕ ਹਥਿਆਰ ਅਸੀਂ ਆਪਦੀ ਜੇਬਾਂ 'ਚ ਪਾ ਕੇ ਘੁੰਮ ਰਹੇ ਹਾਂ, ਸਭ ਤੋਂ ਵੱਡਾ ਦੁਸ਼ਮਣ ਅਸੀਂ ਆਪਦੀ ਜੇਬਾਂ 'ਚ ਪਾ ਕੇ ਘੁੰਮ ਰਹੇ ਹਾਂ। ਅੱਜ ਫੋਨ ਸਾਡੇ ਲਈ ਸਭ ਤੋਂ ਵੱਧ ਖਤਰਨਾਕ ਹੋ ਚੁੱਕਿਆ। ਅਨਪੜ੍ਹ ਬੰਦਾ ਤਾਂ ਚੱਲ ਮੰਨਿਆ ਵੀ ਉਹਨੂੰ ਤਾਂ ਪਤਾ ਨਹੀਂਗਾ, ਜਿਹੜੇ ਆਪਾਂ ਲੋਕ ਪੜ੍ਹੇ ਲਿਖੇ ਆ ਯਾਰ ਵੀ Technology AI ਕਿੰਨੀ ਖਤਰਨਾਕ ਹੈ। AI ਦੇ ਜਿੰਨੇ ਫਾਇਦੇ ਆ ਉਦੋਂ ਦੁੱਗਣੇ ਉਹਦੇ ਨੁਕਸਾਨ ਨੇ ਅੱਜ ਦੀ ਡੇਟ ਦੇ ਵਿੱਚ। ਬੰਦਾ ਜਿੱਥੇ ਵੀ ਜਾਂਦਾ ਇੱਕ ਸਨੈਪ ਖਿੱਚ ਕੇ ਪਾਉਂਦਾ, ਯਾਰ ਸਨੈਪ ਪਾਉਣੀ ਆ, ਸਟ੍ਰੀਕ ਪਾਉਣੀ ਆ ਮੈਂ।
ਹਾਂਜੀ, ਸਟ੍ਰੀਕ ਪਾਣੀ ਪਾਣੀ।
ਉਹ ਅਸੀਂ ਕੀ ਕਰ ਰਹੇ ਹਾਂ? ਅਸੀਂ ਆਪਦੀ ਪ੍ਰਾਈਵੇਸੀ ਖਤਮ ਕਰ ਰਹੇ ਹਾਂ, ਅਸੀਂ ਆਪਦੀ ਲੋਕੇਸ਼ਨ ਸ਼ੇਅਰ ਕਰ ਰਹੇ ਹਾਂ।
ਰਾਜਦੀਪ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ।
ਅੱਜ ਆਪਾਂ ਗੱਲ ਕਰਨੀ ਹੈ ਮਨੁੱਖੀ ਜੀਵਨ ਤੇ ਟੈਕਨੋਲੋਜੀਆਂ ਕਿਵੇਂ ਹਾਵੀ ਹੋ ਰਹੀਆਂ ਨੇ।
ਬਿਲਕੁਲ Technology ਦਾ ਦੌਰ ਆ, ਸਾਰੇ Technology ਦੇ ਵਿੱਚ ਅਸੀਂ ਅੱਜ ਦੀ ਡੇਟ ਦੇ ਵਿੱਚ ਜੀ ਰਹੇ ਹਾਂ ਤੇ ਇਹ Technology ਜਿਵੇਂ ਜਿਵੇਂ ਵੱਧ ਰਹੀ ਆ, ਉਵੇਂ ਉਵੇਂ ਸਾਡੀ ਜਿਹੜੀ ਜ਼ਿੰਦਗੀ ਦੀਆਂ ਸਮੱਸਿਆਵਾਂ ਸੀਗੀਆਂ ਉਹ ਵੀ ਵੱਧ ਰਹੀਆਂ ਸੀ।
ਜੀ। ਜੀ।
ਥੋੜ੍ਹਾ ਜਿਹਾ ਨਾ ਆਪਾਂ ਨੂੰ ਪਿੱਛੇ ਜਾਣਾ ਪਊਗਾ, Technology ਬਾਰੇ ਸਮਝਣ ਤੋਂ ਪਹਿਲਾਂ ਆਪਾਂ ਨੂੰ ਪਿਛਲੇ ਸਮਿਆਂ 'ਚ ਜਾਣਾ ਪਊਗਾ, ਜਦੋਂ ਇਹ Technology ਇੰਨੀ ਆਈ ਨਹੀਂ ਸੀ, ਜਾਂ ਕਹਿ ਦਈਏ ਆਪਣੇ ਇੰਡੀਆ ਦੇ ਵਿੱਚ ਇੰਨੀ ਡਿਵੈਲਪਮੈਂਟ ਨਹੀਂ ਹੋਈ ਸੀ Technology ਨੂੰ ਲੈ ਕੇ।
ਜੀ। ਜੀ।
ਹੁਣ Smart phone ਤੋਂ ਲੈ ਲਓ, ਅੱਜ ਹਰ ਇੱਕ ਦੀ ਜੇਬ ਦੇ ਵਿੱਚ ਦੋ ਦੋ Smart phone ਨੇ, ਐਂਡਰੋਇਡ ਆ ਕਿਸੇ ਕੋਲ, ਐਪਲ ਆ, ਹਨਾ, iOS ਆਪਾਂ ਕਹਿ ਦਿੰਦੇ ਆ।
ਜੀ। ਹਾਂਜੀ। ਹਾਂਜੀ।
ਜਦੋਂ ਇਹ ਫੋਨ ਨਹੀਂ ਹੁੰਦੇ ਸੀ ਉਦੋਂ ਜੀਵਨ ਸੁਖਾਲੇ ਸੀਗੇ ਕਿ ਅੱਜ ਸੁਖਾਲੇ ਨੇ? ਮੈਂ ਤੁਹਾਨੂੰ ਇਹ ਚੀਜ਼ ਪੁੱਛਦਾਗਾ, ਤੁਸੀਂ ਆਪ ਦੱਸੋ, ਆਪਣੇ ਮਾਤਾ ਪਿਤਾ ਨੇ ਬਿਨਾਂ ਫੋਨਾਂ ਤੋਂ ਜ਼ਿੰਦਗੀਆਂ ਕੱਢੀਆਂ, ਉਹਨਾਂ ਦੇ ਕਿੰਨੇ ਕੁ ਕਲੇਸ਼ ਸੀਗੇ ਤੇ ਅੱਜ ਦੇ ਹਾਲਾਤ ਕੀ ਨੇ?
ਆਪਾਂ ਨੂੰ ਵੀ Smart phone ਆਉਣ ਤੋਂ ਬਾਅਦ ਪਹਿਲਾਂ ਆਪਣਾ ਵੀ ਬਹੁਤ ਵਧੀਆ ਜੀਵਨ ਸੀਗਾ। ਜਦੋਂ ਦਾ ਫੋਨ ਆਇਆ ਆਪਾਂ ਫੋਨ ਛੱਡਦੇ ਹੀ ਨਹੀਂ। ਆਪਾਂ 10 ਮਿੰਟ ਵਿਹਲੇ ਬੈਠ ਜਾਈਏ, ਆਪਾਂ ਨੂੰ ਇਹ ਹੁੰਦਾ ਵੀ ਫੋਨ 'ਤੇ ਹੀ ਲੱਗੇ ਰਹੀਏ।
ਅੱਜ ਇਹੀ ਚੀਜ਼ ਆ ਨਾ, ਜਿਹੜੇ Smart phone ਆ ਜਾਂ Technology ਕਿਸੇ ਵੀ ਤਰ੍ਹਾਂ ਦੇ ਨਾਲ ਆ ਰਹੀ ਹੈ। ਦੇਖੋ ਵੀਡੀਓ ਗੇਮਾਂ ਆਈਆਂ, ਠੀਕ ਆ, ਟੀਵੀ ਦੇ ਵਿੱਚ ਲੱਗੇ ਆਪਾਂ ਬੱਚੇ, ਜਿਹੜਾ ਪਹਿਲਾਂ ਆਪਾਂ ਗਲੀਆਂ ਦੇ ਵਿੱਚ ਖੇਡਦੇ ਹੁੰਦੇ ਸੀ, ਕ੍ਰਿਕਟ ਖੇਡਣੀ, ਬੈਟ ਬਾਲ ਖੇਡਣੀ ਜਾਂ ਹੋਰ ਬਹੁਤ ਸਾਰੀਆਂ ਖੇਡਾਂ ਹੁੰਦੀਆਂ ਸੀ, ਉਹਨਾਂ ਤੋਂ ਭਟਕ ਕੇ ਉਹ Technology ਜਿਵੇਂ ਜਿਵੇਂ ਡਿਵੈਲਪ ਹੁੰਦੀ ਗਈ।
ਜੀ। ਹਾਂਜੀ।
ਇਹ ਆਪਾਂ ਨੂੰ ਸ਼ੁਰੂ ਤੋਂ ਸਮਝਣਾ ਪਊਗਾ। ਦੇਖੋ ਜਿਹੜੇ ਪੁਆਇੰਟ ਦੇ ਉੱਤੇ ਅੱਜ ਆਪਾਂ ਗੱਲ ਕਰਨੀ ਹੈ ਨਾ, ਉਹ ਪੁਆਇੰਟ ਨੂੰ ਸਮਝਣ ਤੋਂ ਪਹਿਲਾਂ ਆਪਾਂ ਨੂੰ ਸਟਾਰਟਿੰਗ ਤੋਂ ਸਮਝਣਾ ਪਊਗਾ ਕਿਵੇਂ ਘਰ ਕੀਤਾ। ਮੈਂ ਮੋਟੀ ਜਿਹੀ ਇੱਕ ਗੱਲ ਦੱਸ ਦੇਣਾ, ਇਹ ਗੱਲ ਮੰਨੀ ਜਾਂਦੀ ਹੈ, ਜਿਹੜੇ ਬੁੱਧੀਜੀਵੀ ਨੇ, ਵਿਗਿਆਨੀ ਨੇ, ਉਹ ਇਹ ਗੱਲ ਮੰਨਦੇ ਨੇ, ਕਹਿੰਦੇ ਜੇ ਤੀਜਾ ਵਿਸ਼ਵ ਯੁੱਧ ਕੱਲ੍ਹ ਨੂੰ ਲੱਗੂਗਾ, ਉਹ ਤੀਜੇ ਵਿਸ਼ਵ ਯੁੱਧ ਦੀ ਜੇ ਲੜਾਈ ਹੋਊਗੀ ਤਾਂ ਉਹ Technology ਦੀ ਲੜਾਈ ਹੋਊਗੀ, ਨਾ ਕਿ ਉਹ ਹਥਿਆਰਾਂ ਦੀ ਲੜਾਈ ਹੋਊਗੀ।
ਜੀ ਜੀ
ਜਿਹੜੇ ਦੇਸ਼ ਦੇ ਕੋਲੇ Technology ਸਭ ਤੋਂ ਹਾਈ ਹੋਊਗੀ, ਜਿਹਨੂੰ Technology ਦਾ ਸਹੀ ਇਸਤੇਮਾਲ ਕਰਨਾ ਹੋਊਗਾ, ਤਾਂ ਉਹੀ ਦੇਸ਼ ਜਿੱਤ ਹਾਸਲ ਕਰੂਗਾ, ਉਹ ਸਾਰਿਆਂ ਦੇ ਜਿੱਤ ਹਾਸਲ ਕਰ ਜੂਗਾ। ਇਸੇ ਕਰਕੇ ਜਿਹੜੀ Technology ਨੂੰ ਲੈ ਕੇ ਹੁਣ ਦੇਖੋ ਚੀਨ ਕਿੰਨਾ ਕੰਮ ਕਰ ਰਿਹਾ, ਜਾਪਾਨ ਕਿੰਨਾ ਕੰਮ ਕਰ ਰਿਹਾ, ਤੇ ਅੱਜ ਸਾਡੀ ਪ੍ਰਾਈਵੇਸੀ ਬਿਲਕੁਲ ਖਤਮ ਹੋ ਚੁੱਕੀ ਆ।
ਹਾਂ ਹਾਂਜੀ।
ਉਹ ਕਿਵੇਂ ਖਤਮ ਹੋਈ ਆ, ਹੁਣ ਇਹ ਸਵਾਲ ਤੁਹਾਡੇ ਦਿਮਾਗ ਦੇ ਵਿੱਚ ਆਉਂਦਾ ਹੋਊਗਾ ਕਿ ਪ੍ਰਾਈਵੇਸੀ ਭਾਈ ਕਿਵੇਂ ਖਤਮ ਹੋ ਗਈ, ਇੰਨੇ ਤਾਂ ਫੀਚਰ ਨੇ ਇਹਦੇ ਵਿੱਚ।
ਹਾਂਜੀ ਜੀ,
ਅਸੀਂ ਨਾ ਬੜਾ ਕੁਝ ਦੇਖਦੇ ਹਾਂ, ਸਾਨੂੰ ਫੀਚਰ ਦਿੱਤਾ ਜਾਂਦਾ ਫੋਨ ਦੇ ਵਿੱਚ ਜੀ ਤੁਸੀਂ ਆਪਦੀਆਂ ਫੋਟੋਆਂ ਹਿਡਨ ਕਰ ਸਕਦੇ ਹੋ, ਤੁਸੀਂ ਚੈਟ ਹਿਡਨ ਕਰ ਸਕਦੇ ਹੋ।
ਬਿਲਕੁਲ ਬਿਲਕੁਲ
ਅਸੀਂ ਉਹ 'ਤੇ ਭਰੋਸਾ ਕਰਕੇ ਉਹਨੂੰ ਹਿਡਨ ਕਰਦੇ ਹਾਂ। ਅਸੀਂ ਜਿਹੜੇ ਸਾਡੇ ਆਸ-ਪਾਸ ਦੇ ਜਿਹੜੇ ਲੋਕ ਆ, ਅਸੀਂ ਉਹਨਾਂ ਤੋਂ ਤਾਂ ਲੁਕੋ ਲਾਂਗੇ, ਪਰ ਜਿਹੜੇ ਉਹ ਹੈਕਰ ਬੈਠੇ ਆ, ਜਿਹੜੀਆਂ ਉਹ ਕੰਪਨੀਆਂ ਬੈਠੀਆਂ ਜਿਨ੍ਹਾਂ ਨੇ ਉਹ ਐਪ ਬਣਾਈਆਂ, ਮੋਸਟਲੀ ਜਿਹੜੇ Smart phone ਆ ਉਹਨਾਂ ਦੇ ਵਿੱਚ ਹਿਡਨ ਦੀ Smart phone ਦੇ ਵੱਲੋਂ ਕੋਈ ਵੀ ਆਪਸ਼ਨ ਨਹੀਂ ਹੁੰਦੀ, ਥਰਡ ਪਾਰਟੀ ਐਪ ਯੂਜ਼ ਕਰਦੇ ਆ।
ਜੀ, ਬਿਲਕੁਲ ਬਿਲਕੁਲ। Third party.
ਇਹੀ ਕਰਦੇ ਆ ਆਪਾਂ ਇਹ ਆਪਣੇ
ਹਾਂਜੀ ਹਾਂਜੀ। ਆਪਾਂ ਸੋਚਦੇ ਹਾਂ ਵੀ ਆਪਾਂ ਹਾਈਡ ਕਰ ਲਈ, ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਆਪਾਂ ਸ਼ੇਅਰ ਕਰਤੀ ਹੈਕਰਾਂ ਨਾਲ।
ਬਿਲਕੁਲ ਉਹੀ ਚੀਜ਼ ਆ ਨਾ,
ਆਪਾਂ ਲੋਕਾਂ ਤੋਂ ਲੁਕਾ ਲਈ। ਜਿਹੜੀ Technology ਆਪਾਂ ਇਹੋ ਜਿਹੀਆਂ ਵਰਤ ਰਹੇ ਹਾਂ ਵੀ ਲੋਕਾਂ ਤੋਂ ਲੁਕਾਉਣ ਵਾਸਤੇ, ਉਹ ਇਹ ਨਹੀਂ ਪਤਾ ਵੀ ਕਿੰਨਿਆਂ ਕੋਲ ਜਾ ਰਹੀ ਹੈ।
ਬਿਲਕੁਲ ਇਹ ਚੀਜ਼ ਸਾਨੂੰ
ਵੀ ਆਪਣੇ ਆਸ-ਪਾਸ ਦਿਆਂ ਤੋਂ ਲੁਕੋ ਰਹੇ ਹਾਂ, ਆਪਣੇ ਦੋਸਤ ਮਿੱਤਰਾਂ ਤੋਂ ਲੁਕੋ ਰਹੇ ਹਾਂ, ਲੋਕਾਂ 'ਚ ਸ਼ੇਅਰ ਹੋ ਰਹੀ ਹੈ, ਉਹਨਾਂ ਨੂੰ ਇਹ ਨਹੀਂ ਪਤਾ। ਅੱਜ ਕੱਲ੍ਹ ਹੁਣ ਜਿਹੜੀਆਂ ਵਾਇਰਲ ਹੋ ਰਹੀਆਂ ਵੀਡੀਓ ਲੋਕਾਂ ਦੀ।
ਇਹ ਚੀਜ਼ ਅਸੀਂ ਸਮਝ ਨਹੀਂ ਨਾ ਰਹੇ। ਦੇਖੋ ਇਹੀ ਕਾਰਨ ਹੈ, ਇਹ ਚੀਜ਼ ਅਸੀਂ ਸਮਝ ਨਹੀਂ ਰਹੇ, ਸਾਨੂੰ ਇਹ ਚੀਜ਼ ਸਮਝਣੀ ਪਊਗੀ ਇਹ ਚੀਜ਼ਾਂ ਕਿਉਂ ਹੋ ਰਹੀਆਂ। ਮੁੜ ਕੇ ਅਸੀਂ ਕਹਿ ਦਿੰਦੇ ਹਾਂ ਜੀ ਸਾਡਾ ਲੀਕ ਹੋ ਗਿਆ ਜੀ ਡਾਟਾ, ਕਿਸੇ ਨੇ ਚੋਰੀ ਕਰਤਾ, ਲੀਕ ਕਰਤਾ। ਲੀਕ ਕੁਝ ਨਹੀਂ ਹੁੰਦਾ। ਦੇਖੋ ਅੱਜ ਮਾੜੇ ਤੋਂ ਮਾੜੇ, ਇੱਕ ਸੈਲੀਬ੍ਰਿਟੀ ਤੋਂ ਸੈਲੀਬ੍ਰਿਟੀ, ਛੋਟੇ ਤੋਂ ਲੈ ਕੇ ਵੱਡੇ ਤੱਕ ਹਰ ਇੱਕ ਇਨਸਾਨ ਦੀ ਪ੍ਰਾਈਵੇਸੀ ਖਤਮ ਹੋ ਗਈ।
ਜੀ ਜੀ
ਇਹ ਕਿਵੇਂ ਖਤਮ ਹੋਈ ਹੁਣ ਮੈਂ ਤੁਹਾਨੂੰ ਇਹ ਦੱਸਦਾ, ਉਹਨਾਂ ਨੇ ਸਾਡੀ ਜ਼ਿੰਦਗੀ ਤੇ ਹਾਵੀ ਕਿਵੇਂ ਹੋਏ। ਕੱਲਾ ਇਹ ਨਹੀਂ ਵੀ ਆਪਾਂ ਨੂੰ ਫੋਟੋਆਂ ਦੇਤੀਆਂ ਹਾਈਡ, ਇੱਥੋਂ ਤੱਕ ਕਿ ਆਪਾਂ ਕੋਈ ਵੀ ਸਟੈਪ ਕਰਦੇ ਹਾਂ, ਆਪਾਂ ਫੋਨ ਦੇ ਵਿੱਚ ਕੋਈ ਵੀ ਕਲਿੱਕ ਕਰਦੇ ਹਾਂ, ਕੁਝ ਵੀ ਕਰਦੇ ਹਾਂ, ਉਹਨਾਂ ਕੋਲ ਸਾਰਾ ਕੁਝ, ਆਪਣੇ ਫਿੰਗਰਪ੍ਰਿੰਟ ਉਹਨਾਂ ਕੋਲ ਜਾ ਚੁੱਕੇ ਆ, ਆਪਣੀ ਆਈ ਜਿਹੜੀ ਫਿੰਗਰ ਆ ਉਹ ਉਹਨਾਂ ਕੋਲ ਜਾ ਚੁੱਕੀ ਆ, ਠੀਕ ਹੈ, ਆਪਣੀ ਫੇਸ ਆਈਡੀ ਉਹਨਾਂ ਕੋਲ ਜਾ ਚੁੱਕੀ ਆ।
ਹਾਂਜੀ
ਹੁਣ ਇੱਕ ਦੇਖੋ ਜਦੋਂ ਆਪਣਾ ਇੰਨਾ ਸਾਰਾ ਕੁਝ ਆ ਚੁੱਕਿਆ, ਹੁਣ ਇਹ ਗਿਆ ਕਿਵੇਂ?
ਹਾਂਜੀ
ਇਹ ਫੇਰ ਆਪਾਂ ਨੂੰ ਵਾਪਸ ਚੱਲਣਾ ਪਊਗਾ। ਸਭ ਤੋਂ ਪਹਿਲਾਂ ਜਦੋਂ ਕੀਪੈਡ ਵਾਲੇ ਫੋਨ ਹੁੰਦੇ ਸੀ, ਫਿਰ Smart phone ਆਏ, ਉਹਦੇ ਵਿੱਚ ਆਪਾਂ ਪੈਨ ਲੱਗਦਾ ਸੀ, ਲੋਕ ਲੱਗ ਜਾਂਦਾ ਸੀਗਾ।
ਹਾਂਜੀ ਜੀ
ਉਸ ਤੋਂ ਬਾਅਦ ਫਿਰ ਉਹ 'ਚ ਫਿੰਗਰਪ੍ਰਿੰਟ ਆਇਆ।
ਹਾਂਜੀ।
ਹੁਣ ਇੱਕ ਅੰਗੂਠੇ ਦੇ ਨਾਲ ਆਪਾਂ ਜਦੋਂ ਆਧਾਰ ਕਾਰਡ ਬਣਾਉਣੇ ਆ ਜਾਂ ਕੁਝ ਵੀ ਉਹ ਕਰਦੇ ਆ, ਕੰਮ ਕਰਦੇ ਆ, ਉੱਥੇ ਆਪਣਾ ਇੱਕ ਫਿੰਗਰ ਹੀ ਲੱਗਦਾ ਨਾ, ਸਾਰੇ ਤਾਂ ਨਹੀਂ ਨਾ ਲੱਗਦੇ।
ਨਹੀਂ ਸਾਰੇ ਨਹੀਂ।
ਇੱਕ ਫਿੰਗਰ ਦੇ ਨਾਲ ਸਾਰੀ ਡਿਟੇਲ ਉਹਨਾਂ ਕੋਲ ਚਲੀ ਜਾਂਦੀ ਹੈ।
ਹਾਂਜੀ ਹਾਂਜੀ
ਉਵੇਂ ਫੋਨ ਤੇ ਆਪਣਾ ਫਿੰਗਰ ਲੱਗ ਰਿਹਾ ਤੇ ਉਹ ਫਿੰਗਰ ਲੱਗਣ ਦੇ ਨਾਲ ਆਪਣੀ ਸਾਰੀ ਡਿਟੇਲ ਉਹਨਾਂ ਕੰਪਨੀਆਂ ਕੋਲ ਚਲੀ ਗਈ।
ਹਾਂਜੀ ਜੀ ਬਿਲਕੁਲ।
ਆਪਣਾ ਕੁਝ ਵੀ ਯੂਜ਼ ਕਰ ਸਕਦੇ ਆ ਉਹ।
ਆਪਾਂ ਬਿਲਕੁਲ ਯੂਜ਼ ਕਰ ਸਕਦੇ ਨੇ, ਸਾਰਾ ਕੁਝ ਤਾਂ ਉਹਨਾਂ ਕੋਲ ਆਪਣਾ ਹੈਗਾ, ਆਪਣਾ ਫੇਸ ਆਪ।
ਇਹ ਵੀ ਨਹੀਂ ਪਤਾ ਸਾਡਾ ਹੋ ਰਿਹਾ ਹੋਵੇ। ਤੁਸੀਂ ਕਦੇ ਚੈੱਕ ਕਰਵਾਇਆ ਤੁਹਾਡੇ ਨਾਮ ਦੇ ਉੱਤੇ ਕਿੰਨੇ ਸਿਮ ਚੱਲ ਰਹੇ ਆ?
ਨਾ, ਬਿਲਕੁਲ ਵੀ ਨਹੀਂ।
ਕਦੇ ਚੈੱਕ ਕਰਵਾ ਕੇ ਦੇਖੋ।
ਕੋਈ ਸੋਚਦੇ
ਬਹੁਤ ਸਾਰੇ ਇਹੋ ਜਿਹੇ ਲੋਕ ਨੇ ਜਿਨ੍ਹਾਂ ਦੇ ਨਾਮ ਦੇ ਉੱਤੇ 10-10 12-12 ਸਿਮ ਚੱਲ ਰਹੇ ਆ, ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਉਹਨਾਂ ਨੇ ਇਹ ਖਰੀਦੇ ਕਦੋਂ ਆ। ਉਹ ਉਹਨਾਂ ਕੋਲ ਚੱਲ ਹੀ ਨਹੀਂ ਰਹੇਗੀ।
ਚੱਲ ਹੀ ਨਹੀਂ।
ਇਹ ਕਾਲ ਸੈਂਟਰ ਵਾਲੇ ਹੁਣ ਦੇਖੋ ਆਪਾਂ ਨੂੰ ਕਾਲ ਆਉਂਦੀਆਂ ਨੇ ਜੀ ਲੋਨ ਲੈ ਲਓ। ਪਹਿਲਾਂ ਤਾਂ ਕੰਪਨੀ ਦੇ ਨੰਬਰ ਤੋਂ ਕਾਲ ਆਉਂਦੀ ਸੀ, ਆਪਾਂ ਨੂੰ ਪਤਾ ਲੱਗ ਜਾਂਦਾ ਸੀ ਹਨਾ, ਦੂਜਾ ਨੰਬਰ ਹੁੰਦਾ ਸੀ ਉਹ, ਠੀਕ ਹੈ, ਰਜਿਸਟਰ ਕੀਤਾ ਹੋਇਆ ਜਾਂ ਨੈਟਵਰਕ ਦੇ ਥਰੂ ਆਉਂਦਾ ਸੀਗਾ, ਪਰ ਹੁਣ ਨਾਰਮਲ ਜਿਹੜੇ ਨੰਬਰਾਂ ਤੋਂ ਕਾਲ ਆਉਂਦੀ ਆ, ਜਦੋਂ ਉੱਤੇ ਅਸੀਂ ਦੁਬਾਰੇ ਲਾਉਣੇ ਆ ਉੱਤੇ ਲੱਗਦਾ ਨਹੀਂਗਾ।
ਹਾਂਜੀ ਹਾਂਜੀ ਹਾਂਜੀ। ਲੱਗਦਾ ਨਹੀਂ।
ਤਾਂ ਜਿਹੜੇ ਉਹ ਨੰਬਰ ਨੇ ਉਹ ਇਸੇ ਤਰੀਕੇ ਦੇ ਨਾਲ ਨੰਬਰ ਖਰੀਦੇ ਜਾਂਦੇ ਆ, ਲਏ ਜਾਂਦੇ ਆ, ਸਾਡੀ ਹੀ ਜਿਹੜੀ ਵਰਤਿਆ ਜਾਂਦਾ, ਸਾਡਾ ਡਾਟਾ ਇਸ ਤਰੀਕੇ ਦੇ ਨਾਲ ਇਸਤੇਮਾਲ ਹੋ ਰਿਹਾ ਗਾ ਕਿ ਸਾਨੂੰ ਸਮਝ ਨਹੀਂ ਆ। ਸਭ ਤੋਂ ਵੱਡਾ ਖਤਰਨਾਕ ਹਥਿਆਰ ਅਸੀਂ ਆਪਦੀ ਜੇਬਾਂ 'ਚ ਪਾ ਕੇ ਘੁੰਮ ਰਹੇ ਹਾਂ, ਸਭ ਤੋਂ ਵੱਡਾ ਦੁਸ਼ਮਣ ਅਸੀਂ ਆਪਦੀ ਜੇਬਾਂ 'ਚ ਪਾ ਕੇ ਘੁੰਮ ਰਹੇ ਹਾਂ। ਅੱਜ ਫੋਨ ਸਾਡੇ ਲਈ ਸਭ ਤੋਂ ਵੱਧ ਖਤਰਨਾਕ ਹੋ ਚੁੱਕਿਆ।
ਹੁਣ ਲੋਕਾਂ ਨੂੰ ਇਹ ਨਹੀਂ ਪਤਾ ਲੱਗ ਰਿਹਾ, ਇੱਕ ਨਵਾਂ Technology ਆਈ ਹੈ AI tool, ਜਿਹਦੇ ਨਾਲ ਲੋਕਾਂ ਦੀ ਫੋਟੋਆਂ ਬਣ ਜਾਂਦੀਆਂ ਡੁਪਲੀਕੇਟ, ਲੋਕੀ ਬਣਾਈ ਜਾ ਰਹੇ ਨੇ, ਕਦੇ ਮਿਲਟਰੀ ਦੀ ਭੇਸ 'ਚ ਬਣਾ ਲੈਂਦੇ ਨੇ, ਕਦੇ ਕਿਸੇ 'ਚ। ਹੁਣ ਉਹਨਾਂ ਨੂੰ ਇਹ ਨਹੀਂ ਪਤਾ ਲੱਗ ਰਿਹਾ ਵੀ ਇਹ ਸਾਡੇ ਤੇ ਕਿੰਨਾ ਨੁਕਸਾਨਦਾਇਕ ਹੋ ਸਕਦਾ।
ਬਿਲਕੁਲ, ਜਿਹੜੀ ਤੁਸੀਂ ਇਹ ਗੱਲ ਕਰ ਰਹੇ ਹੋ ਨਾ, ਫੇਸਬੁੱਕ ਤੇ ਹੁਣੀ 2-3 ਦਿਨਾਂ ਦਾ ਕਾਫੀ ਚੱਲ ਰਿਹਾ ਹੈਗਾ।
ਹਾਂਜੀ
ਮੇਰੇ ਵੀ ਜਿੰਨੇ ਫਰੈਂਡ ਸਰਕਲ ਦੇ ਵਿੱਚ ਆਪਣੇ ਨਾਲ ਫਰੈਂਡ ਫੇਸਬੁੱਕ ਤੇ ਜੁੜੇ ਹੋਏ ਆ, ਮੈਂ ਵੇਖ ਰਿਹਾ ਹੈਗਾ, ਹਰ ਕੋਈ ਉਹ ਜਿਹੜਾ ਜਾਪਾਨ ਦੀ ਕਣੀ ਰੂਸ ਦੀ ਮਿਲਟਰੀ ਹੈਗੀ ਆ ਨਾ, ਤਾਂ ਉਹਦੇ ਉੱਤੇ AI ਦਾ tech ਟੂਲ ਆ, ਉਹ AI ਦੇ ਨਾਲ ਫੋਟੋ ਲਾ ਰਹੇ ਆ ਆਪਦੀ, ਤੇ ਉਹ ਇੱਕ ਗੇਮ ਦੀ ਤਰ੍ਹਾਂ ਖੇਡ ਰਹੇ ਆ, ਪਰ ਉਹਨਾਂ ਨੂੰ ਨਹੀਂ ਪਤਾ ਜਿਹਨੇ ਉਹ ਐਪ ਬਣਾਈ ਆ ਉਹਦੀ ਮਨਸ਼ਾ ਕੀ ਆ।
ਹਾਂਜੀ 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 ਹਾਂਜੀ
ਉਹ ਤੁਹਾਡਾ ਫੇਸ ਲੈ ਰਿਹਾ, ਤੁਸੀਂ ਉਹਨੂੰ ਫੇਸ ਦੇਤਾ, ਉਹ ਤੁਹਾਡੇ ਫੇਸ ਨਾਲ ਕੁਝ ਵੀ ਕਰ ਸਕਦਾ।
ਜੀ ਬਿਲਕੁਲ।
ਹੁਣ ਦੇਖੋ ਕਿੰਨੀਆਂ ਵੀਡੀਓ ਆ ਰਹੀਆਂ ਅੱਜ ਦੀ ਡੇਟ 'ਚ AI ਦੇ ਨਾਲ ਬਣ ਰਹੀਆਂ ਹੈਗੀਆਂ।
ਬਿਲਕੁਲ ਬਿਲਕੁਲ। ਮੈਂ ਵੀ ਬਣਾਉਣ ਲੱਗਾ ਸੀ, ਤੁਸੀਂ ਮੈਨੂੰ ਰੋਕਿਆ। ਅੱਜ ਸਵੇਰੇ ਤੁਸੀਂ ਉਹ ਰੋਕਿਆ ਮੈਨੂੰ ਵੀ।
ਬਹੁਤ ਦੇਖੋ, ਇਹ ਨਹੀਂ ਹੈਗਾ ਵੀ ਜਿਹੜੇ ਐਜੂਕੇਟਡ ਨਹੀਂ, ਐਜੂਕੇਟਡ ਲੋਕ ਮੇਰੇ ਨਾਲ ਇਹੋ ਜਿਹੇ ਪਰਸਨ ਐਡ ਨੇਗੇ ਜਿਹੜੇ ਪੰਜਾਬ ਪੁਲਿਸ ਦੇ ਵਿੱਚ ਜੌਬ ਕਰਦੇ ਆ, ਸਾਈਬਰ ਸੈੱਲ 'ਚ ਜੌਬ ਕਰ ਰਹੇ ਆ, ਖੁਦ ਜਰਨਲਿਸਟ ਨੇ ਉਹ ਨੇ, ਉਹਨਾਂ ਦੀਆਂ ਵੀ ਮੈਂ ਫੋਟੋਆਂ ਦੇਖੀਆਂ, ਉਹਨਾਂ ਨੇ ਵੀ ਆਪਦੀਆਂ ਫੋਟੋਆਂ ਬਣਾਈਆਂ ਹੋਈਆਂ।
ਜੀ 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 ਜੀ
ਅਨਪੜ੍ਹ ਬੰਦਾ ਤਾਂ ਚੱਲ ਮੰਨਿਆ ਵੀ ਉਹਨੂੰ ਤਾਂ ਪਤਾ ਨਹੀਂਗਾ, ਜਿਹੜੇ ਆਪਾਂ ਲੋਕ ਪੜ੍ਹੇ ਲਿਖੇ ਆ ਯਾਰ ਵੀ Technology AI ਕਿੰਨੀ ਖਤਰਨਾਕ ਹੈ, AI ਦੇ ਜਿੰਨੇ ਫਾਇਦੇ ਆ ਉਦੋਂ ਦੁੱਗਣੇ ਉਹਦੇ ਨੁਕਸਾਨ ਨੇ ਅੱਜ ਦੀ ਡੇਟ ਦੇ ਵਿੱਚ, ਤੇ ਸਾਨੂੰ ਸਮਝ ਹੀ ਨਹੀਂ ਆ ਰਹੀ, ਅਸੀਂ ਉਹਨਾਂ ਨੂੰ ਆਪਦਾ ਸਾਰਾ ਕੁਝ ਦੇ ਰਹੇ ਹਾਂ, ਤੇ ਫਿਰ ਕੱਲ੍ਹ ਨੂੰ ਅਸੀਂ ਕਵਾਂਗੇ ਸਾਡੀ ਜ਼ਿੰਦਗੀ, ਲੋਕ ਸੁਸਾਈਡ ਕਰਨ ਤੱਕ ਕਿਉਂ ਜਾਣਗੇ?
ਬਿਲਕੁਲ ਜੀ
ਇਸੇ ਤਰੀਕੇ ਦੇ ਨਾਲ ਜਾਣਗੇ। ਇਹ ਬਹੁਤ ਖਤਰਨਾਕ ਚੱਲ ਰਿਹਾ ਹੈਗਾ, ਅੱਜ ਵਾਲੇ ਦੌਰ ਨੂੰ ਸਮਝਣਾ ਪਊਗਾ ਸਾਨੂੰ। ਇੰਨਾ ਕੁ ਉਹਨਾਂ ਨੇ ਉਹ ਕਰਤਾ, ਇਹਦੇ ਤੇ ਹਾਵੀ ਕਰਤਾ। ਦੇਖੋ, ਅਸੀਂ ਰੋਟੀ ਖਾਣਾ ਛੱਡ ਸਕਦੇ ਹਾਂ ਪਰ ਅਸੀਂ ਫੋਨ ਨਹੀਂ ਛੱਡ ਸਕਦੇ।
ਬਿਲਕੁਲ।
ਇੱਕ ਮਿੰਟ ਅਸੀਂ ਫੋਨ ਬਿਨਾਂ ਨਹੀਂ ਸਾਰਦੇ। ਤੁਸੀਂ ਰਹਿ ਕੇ ਤਾਂ ਦੇਖੋ,
ਸਰਦਾ ਹੀ ਨਹੀਂ, ਰਿਹਾ ਨਹੀਂ ਜਾਣਾ।
ਰਿਹਾ ਜਾਂਦਾ, ਅਸੀਂ ਗੰਦੀ ਆਦਤ ਪਾ ਲਈ, ਪਰ ਰਿਹਾ ਜਾਂਦਾ।
ਆਦਤ ਬਹੁਤ ਭੈੜੀ ਪੈ ਗਈ, ਆਦਤ ਬਹੁਤ ਭੈੜੀ ਪੈ ਗਈ ਨਾ, ਕਿਸੇ ਤੋਂ ਰਿਹਾ ਹੀ ਨਹੀਂ ਜਾਂਦਾ। ਹੁਣ ਜਦੋਂ ਤੱਕ ਆਪਾਂ ਦਿਨ 'ਚ 10 ਵਾਰ ਇੰਸਟਾਗ੍ਰਾਮ ਫੇਸਬੁੱਕ ਨਾ ਖੋਲੀਏ, ਆਪਣਾ ਤਾਂ ਦਿਨ ਹੀ ਨਹੀਂ ਲੰਘਦਾ। ਆਪਾਂ ਨੂੰ ਐਂ ਲੱਗਦਾ ਵੀ ਜ਼ਿੰਦਗੀ ਆਪਾਂ ਉੱਠੇ ਹੀ ਨਹੀਂ।
ਹੁਣ ਇੰਸਟਾ ਫੇਸਬੁੱਕ ਤੇ ਆ ਜਾਓ ਤੁਸੀਂ ਇੰਸਟਾ ਫੇਸਬੁੱਕ ਦੀ ਗੱਲ ਕੀਤੀ ਆ, ਅੱਜ ਹਰ ਕੋਈ ਚੀਜ਼ ਇੰਸਟਾ ਫੇਸਬੁੱਕ ਤੇ ਸਨੈਪਚੈਟ, ਜ਼ਿਆਦਾ ਸਨੈਪਚੈਟ ਪਪੂਲਰ ਹੋ ਰਹੀ ਆ, ਤੇ ਬੰਦਾ ਜਿੱਥੇ ਵੀ ਜਾਂਦਾ ਇੱਕ ਸਨੈਪ ਖਿੱਚ ਕੇ ਪਾਉਂਦਾ, ਯਾਰ ਸਨੈਪ ਪਾਉਣੀ ਆ, ਸਟ੍ਰੀਕ ਪਾਉਣੀ ਆ ਮੈਂ।
ਹਾਂ ਹਾਂਜੀ, ਪੋਪੂਲਰ ਹੋ ਗਈ। ਹਾਂਜੀ, ਸਟ੍ਰੀਕ ਪਾਣੀ ਪਾਣੀ
ਉਹ ਅਸੀਂ ਕੀ ਕਰ ਰਹੇ ਹਾਂ? ਅਸੀਂ ਆਪਦੀ ਪ੍ਰਾਈਵੇਸੀ ਖਤਮ ਕਰ ਰਹੇ ਹਾਂ, ਅਸੀਂ ਆਪਦੀ ਲੋਕੇਸ਼ਨ ਸ਼ੇਅਰ ਕਰ ਰਹੇ ਹਾਂ ਵੀ ਮੈਂ ਸਵੇਰੇ ਉੱਠਿਆ ਜੀ, ਮੈਂ ਹੁਣ ਜੀ ਘਰੇ ਸੀਗਾ, ਉਸ ਤੋਂ ਬਾਅਦ ਮੈਂ ਕੰਮ ਤੇ ਜਾ ਕੇ ਫਿਰ ਇੱਕ ਸਟ੍ਰੀਕ ਪਾ ਦੇਣੀ ਆ, ਮੈਂ ਜੀ ਕੰਮ ਤੇ ਪਹੁੰਚ ਗਿਆ, ਬਾਹਰਲੇ ਬੰਦੇ ਨੂੰ ਪਤਾ ਲੱਗ ਗਿਆ।
ਪਤਾ ਲੱਗ ਗਿਆ।
ਉੱਥੋਂ ਫਿਰ ਨਿਕਲਦੇ ਹਾਂ ਆਪਾਂ, ਨਿਕਲਦੇ ਹਾਂ ਸਾਰ ਫਿਰ ਗੋਇੰਗ ਟੂ ਜੀ ਚੰਡੀਗੜ੍ਹ, ਗੋਇੰਗ ਟੂ ਜੀ ਉੱਥੇ, ਠੀਕ ਹੈ, ਨਾਲ ਦੀ ਨਾਲ ਆਪਾਂ ਲਿਖ ਕੇ ਚਾੜ ਦਿੰਦੇ ਹਾਂ।
ਚਾੜ ਦਿੰਦੇ ਹਾਂ, ਸਹੀ ਗੱਲ ਹੈ। ਸਟ੍ਰੀਕ ਪਾਉਂਦੇ ਹਾਂ, ਨਾਲ ਦੀ ਨਾਲ ਸ਼ੇਅਰ ਹੋ ਜਾਂਦਾ ਆਪਣਾ ਡਾਟਾ ਵੀ ਆਪਾਂ ਕਿੱਥੇ ਬੈਠੇ ਹਾਂ, ਕੀ ਕਰ ਰਹੇ ਹਾਂ, ਕੀ ਨਹੀਂ ਕਰ।
ਉਹਨਾਂ ਨੇ ਸਾਨੂੰ ਇੱਕ ਲਾਲਚ ਦੇਤਾ ਵੀ ਤੁਸੀਂ ਸਟ੍ਰੀਕਾਂ ਪਾਓ, ਤੁਸੀਂ ਪੁਆਇੰਟ ਜੋੜੋ, ਤੁਹਾਨੂੰ ਕੱਲ੍ਹ ਨੂੰ ਪੈਸਾ ਮਿਲੂਗਾ। ਪੈਸਾ ਬਣਨਾ ਪਤਾ ਨਹੀਂ ਨਹੀਂ ਬਣਨਾ, ਪਰ ਅਸੀਂ ਆਪ ਦਾ ਸਾਰਾ ਕੁਝ ਖਤਮ ਕਰ ਲਿਆ।
ਪੈਸਾ ਆਉਣਾ ਤਾਂ ਦੂਰ ਦੀ ਗੱਲ ਹੈ ਹਜੇ ਤਾਂ, ਪਰ ਆਪਾਂ ਜਿਹੜਾ ਡਾਟਾ ਸ਼ੇਅਰ ਕਰ ਰਹੇ ਹਾਂ ਉਹਦਾ ਤਾਂ ਨੁਕਸਾਨ ਤਾਂ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਨਾ।
ਕਿੰਨਾ ਡਾਟਾ ਸ਼ੇਅਰ ਹੋ ਰਿਹਾ। ਲੋਕ ਅੱਜ ਸਨੈਪਚੈਟ ਦੇ ਵਿੱਚ ਫੋਟੋਆਂ ਖਿੱਚਦੇ ਆ, ਸਨੈਪਚੈਟ ਦੇ ਵਿੱਚ ਹਿਡਨ ਕਰਕੇ ਰੱਖੀ ਜਾਂਦੇ ਆ, ਢੇਰ ਲਾ ਛੱਡਿਆ ਹੈਗਾ, ਫੋਨਾਂ ਦੇ ਫੋਨ ਭਰੇ ਪਏ ਆ।
ਹੂੰ।
ਇਹੋ ਜਿਹੀਆਂ ਫੋਟੋਆਂ ਗੀਆਂ, ਅਸ਼ਲੀਲ ਫੋਟੋਆਂ ਤੱਕ ਆਪਦੀਆਂ ਜਿਹੜੀਆਂ ਆਪਦੇ ਪਾਰਟਨਰ ਦੇ ਨਾਲ ਕਰ ਲੈਂਦੇ ਆ। ਬਾਅਦ ਦੇ ਵਿੱਚ ਫਿਰ ਕਹਿੰਦੇ ਆ ਜੀ ਸਾਡੀ ਲੀਕ ਹੋ ਗਈਆਂ, ਫਿਰ ਸੁਸਾਈਡ ਤੱਕ ਚਲੇ ਜਾਂਦੇ ਆ। ਫਿਰ ਸਾਨੂੰ ਕਹਿੰਦੇ ਫੋਨ ਕਾਲ ਕਰਕੇ ਸਾਨੂੰ ਕੋਈ ਬਲੈਕਮੇਲ ਕਰ ਰਿਹਾ ਹੈਗਾ। ਅਸੀਂ ਖੁਦ ਉਹਨਾਂ ਨੂੰ ਮੌਕਾ ਦੇ ਰਹੇ ਹਾਂ।
ਹੁਣ ਆਪਾਂ ਨੂੰ ਇਹ Smart phone ਤੋਂ ਦੂਰ ਹੋਣ ਲਈ ਕੀ ਕਰਨਾ ਚਾਹੀਦਾ ਰਾਜਦੀਪ?
ਦੇਖੋ, ਇਹ Technology ਇੰਨੀ ਕੁ ਸਾਡੇ ਤੇ ਹੈਵੀ ਹੋ ਚੁੱਕੀ ਆ ਕਿ ਇਹਨੂੰ ਅਸੀਂ ਛੱਡ ਤਾਂ ਨਹੀਂ ਸਕਦੇ, ਪਰ ਸਾਨੂੰ ਜਿਹੜੀ ਆਪਦੀ ਪਰਸਨਲ ਲਾਈਫ ਆ ਉਹ ਇਹਦੇ ਤੋਂ ਦੂਰ ਰੱਖਣੀ ਚਾਹੀਦੀ ਆ।
ਆਪ ਜੀ। ਜੀ।
ਮੈਂ ਕਹਿਣਾ ਵੀ ਅੱਜ ਖਾਸ ਕਰਕੇ ਅੱਜ ਦੇ ਨੌਜਵਾਨਾਂ ਨੂੰ, ਯੂਥ ਨੂੰ, ਕਿ ਉਹ ਕਦੇ ਵੀ ਇਸ ਤਰੀਕੇ ਦੀਆਂ ਨਾ ਤਾਂ ਕੋਈ ਫੋਟੋਸ ਆਪਦੇ ਫੋਨ ਦੇ ਵਿੱਚ ਰੱਖੋ। ਕੋਈ ਹਾਈਡ ਹੂਈਡ ਨਹੀਂ ਹੁੰਦੀ, ਭੁੱਲ ਜੋ, ਵਹਿਮ ਕੱਢ ਦੋ।
ਇਹ ਤਾਂ ਵਹਿਮ ਹੈ।
ਹਾਈਡ ਤੁਹਾਡੇ ਦੋਸਤਾਂ ਲਈ ਹੋ ਸਕਦੀ ਹੈ, ਤੁਹਾਡੇ ਪਰਿਵਾਰ ਲਈ ਹੋ ਸਕਦੀ ਹੈ, ਪਰ ਜਿਹੜੀਆਂ ਵੱਡੀਆਂ ਵੱਡੀਆਂ ਕੰਪਨੀਆਂ ਬੈਠੀਆਂ ਨੇ, ਵੱਡੇ ਵੱਡੇ ਹੈਕਰ ਬੈਠੇ ਆ, ਉਹਨਾਂ ਲਈ ਹਾਈਡ ਨਹੀਂ ਹੈਗੀਆਂ। ਉਹਨਾਂ ਨੂੰ ਤੁਸੀਂ ਆਪਦਾ ਡਾਟਾ ਦੇਤਾ,
ਜੀ ਬਿਲਕੁਲ।
ਤੁਹਾਨੂੰ ਇਹ ਨਹੀਂ ਪਤਾ ਕਿਹੜੀ ਸਾਈਟ ਦੇ ਉੱਤੇ ਚੱਲ ਰਹੀ ਤੁਹਾਡੀਆਂ ਫੋਟੋਆਂ ਜਾਂ ਤੁਹਾਡੀਆਂ ਵੀਡੀਓਆਂ ਕਿਹੜੀ ਸਾਈਟ ਦੇ ਉੱਤੇ ਅਪਲੋਡ ਕੀਤੀਆਂ ਪਈਆਂ ਹੋਣਗੀਆਂ।
ਬਿਲਕੁਲ ਬਿਲਕੁਲ।
ਇੰਟਰਨੈਟ ਦੇ ਉੱਤੇ ਕਿੰਨੀਆਂ ਹੀ ਸਾਈਟਸ ਨੇ ਜਿਹੜੀਆਂ ਇੰਡੀਆ ਦੇ ਵਿੱਚ ਬੈਨ ਨੇ, ਪਰ ਅਦਰ ਕੰਟਰੀਜ਼ ਚੱਲਦੀਆਂ ਨੇ।
ਬਹੁਤ ਅਦਰ ਕੰਟਰੀਜ਼ 'ਚ ਚੱਲਦੀ, ਉਹੀ ਤਾਂ ਹੈ ਨਾ, ਆਪਾਂ ਨੂੰ ਪਤਾ ਨਹੀਂ ਲੱਗਣਾ।
ਤੁਹਾਨੂੰ ਕਿਵੇਂ ਸ਼ੋਅ ਹੋ ਜਾਣਗੀਆਂ? ਤੁਹਾਨੂੰ ਤਾਂ ਨਹੀਂ ਪਤਾ ਲੱਗਦਾ ਨਾ। 135 ਕਰੋੜ ਦੀ ਆਬਾਦੀ ਤਾਂ ਇੰਡੀਆ ਦੀ ਇਕੱਲੇ ਦੀ, ਤੇ ਪੂਰੀ ਵਰਲਡ ਵਾਈਡ ਕਿੱਡੀ ਆਬਾਦੀ ਆ।
ਹਾਂਜੀ, ਉਹੀ ਤਾਂ ਹੈ।
ਫੋਰਨ ਕੰਟਰੀਆਂ ਦੇ ਵਿੱਚ ਸਾਈਟ ਚੱਲਦੀ ਹੋਵੇ, ਤੁਹਾਡੀ ਵੀਡੀਓ ਇੱਥੋਂ ਹੈਕਰ ਨੇ ਚੱਕੀ, ਉੱਥੇ ਚੜਾ ਕੇ ਉਹ ਪੈਸੇ ਕਮਾ ਰਿਹਾ। ਤੁਸੀਂ 10 ਵੀਡੀਓ ਫੋਨ ਦੇ ਵਿੱਚ ਰੱਖੀਆਂ ਹੋਈਆਂ ਹੋਣ, ਉੱਥੇ ਚੜਾ ਕੇ ਪੈਸਾ ਕਮਾਈ ਜਾਂਦੇ ਆ ਉਹ, ਤੁਹਾਨੂੰ ਕੀ ਪਤਾ ਲੱਗਦਾ?
ਆਪਾਂ ਨੂੰ ਪਤਾ ਹੀ ਨਹੀਂ ਲੱਗਣਾ ਵੀ ਆਪਣੀ ਵੀਡੀਓ ਵਾਇਰਲ ਹੋ ਰਹੀ ਹੈ ਜਾਂ ਕੁਛ ਹੋ ਰਿਹਾ ਹੈ, 101% ਹੋ ਰਿਹਾ।
ਇਹ ਸੱਚਾਈ ਆ, ਇਹ ਹੋ ਰਿਹਾ ਗਾ।
ਬਹੁਤ ਜਨਤਾ ਜਿਹੜੇ ਹੈਕਰ ਨੇ ਇਸੀ ਤਰੀਕੇ ਨਾਲ ਪੈਸੇ ਕਮਾ ਰਹੇ ਨੇ, ਆਪਣਾ ਡਾਟਾ ਸ਼ੇਅਰ ਹੋ ਜਾਂਦਾ, ਲੀਕ ਹੋ ਜਾਂਦਾ ਬਾਹਰ, ਆਪਾਂ ਨੂੰ ਪਤਾ ਹੀ ਨਹੀਂ, ਆਪਾਂ ਬੈਠੇ ਹਾਂ ਫਰੈਸ਼ ਮਾਈਂਡ ਵੀ ਆਪਣਾ ਤਾਂ ਹਾਈਡ ਹੈ ਜੀ।
ਬਿਲਕੁਲ, ਤਾਂ ਇਹ Technology ਬਹੁਤ ਘਾਤਕ ਆ, ਬਹੁਤ ਖਤਰਨਾਕ ਆ। ਤੇ ਆ ਹੁਣ iphone, ਅਗਲਾ ਕਹਿੰਦਾ ਜੀ iphone ਸੇਫ ਆ।
ਜੀ।
ਮੈਂ ਨਹੀਂ ਕਹਿੰਦਾ ਮਾੜਾ ਹਨਾ, ਆਪਾਂ ਕੰਪਨੀ ਮਾੜਾ ਨਹੀਂ ਕਹਿੰਦੇ, ਪਰ ਠੀਕ ਆ, ਕਾਫੀ ਹੱਦ ਤੱਕ iphone ਵੀ ਸੇਫ ਆ।
ਹਾਂਜੀ।
ਪਰ ਹੁਣ ਦੇਖੋ ਫੀਚਰਸ ਜਿਹੜੇ ਨੇ, ਮੈਂ ਤੁਹਾਨੂੰ ਪਹਿਲਾਂ ਗੱਲ ਕਰਕੇ ਹਟਿਆ ਵੀ Smart phone ਦੇ ਵਿੱਚ ਅਸੀਂ ਫਿੰਗਰਪ੍ਰਿੰਟ, ਬਾਅਦ ਚ ਉਹਨਾਂ ਨੇ ਚਲੋ ਆਪ ਨੂੰ ਸੈਲਫੀ Smart phone 'ਚ ਵੀ ਹੁਣ ਤਾਂ ਦੇਤੀ ਵੀ ਫੇਸ ਆਈਡੀ, ਪਰ ਫਿਰ iphone ਦੇ ਵਿੱਚ ਵੀ ਦੇਖੋ ਫੇਸ ਆਈਡੀਆਂ ਹੈਗੀਆਂ, ਸਾਡੇ ਫਿੰਗਰ ਹੈਗੇ ਨੇ, ਹੋਰ ਬੜਾ ਕੁਛ ਆ।
ਜੀ ਜੀ ਜੀ। ਹਾਂਜੀ।
ਹੈਕ ਤਾਂ ਸਭ ਕੁਝ ਹੋ ਰਿਹਾ।
ਬਿਲਕੁਲ।
ਤਾਂ ਕੋਈ ਵੀ ਚੀਜ਼ ਸੇਫ ਨਹੀਂ ਆ। ਤਾਂ ਲੋਕ ਆਪਦੀ ਜਿਹੜੀ ਪਰਸਨਲ ਲਾਈਫ ਆ, ਸਾਨੂੰ ਉਹ ਦੂਰ ਰੱਖਣੀ ਚਾਹੀਦੀ ਆ। ਵਾਰ-ਵਾਰ ਜਿਹੜੇ ਆ ਸਟੇਟਸ ਪਾ ਕੇ ਫਿਰ ਕਹਿੰਦੇ ਜੀ ਸਾਡੇ ਨਾਲ ਕ੍ਰਾਈਮ ਹੋ ਗਿਆ, ਸਾਡੇ ਨਾਲ ਘਟਨਾ ਹੋ ਗਈ। ਭਾਈ ਹੋਣਾ ਹੀ ਆ। ਤੁਸੀਂ ਆਪ ਤਾਂ ਅਗਲੇ ਨੂੰ ਦੱਸ ਰਹੇ ਹੋ, ਚੋਰ ਨੂੰ ਦੱਸ ਰਹੇ ਹੋ ਬਈ ਮੈਂ ਇੱਥੇ ਆ, ਸਾਡੇ ਘਰੇ ਕੋਈ ਨਹੀਂ ਹੈਗਾ, ਮੈਂ ਤਾਂ ਸਮਰ ਵਕੇਸ਼ਨ ਤੇ ਚੱਲਿਆਂਗਾ 15 ਫੈਮਿਲੀ ਟੂਰ ਦੇ ਨਾਲ, ਜਦੇ ਮੇਰੇ ਵਰਗਾ ਸਨੈਪ ਚੜਾ ਆਉਂਦਾ।
ਹਾਂ। ਹਾਂਜੀ। ਸਨੈਪ ਤੋਂ ਹੀ ਸਾਰਾ ਕੁਝ ਹੋ ਰਿਹਾ।
ਸਾਰਾ ਕੁਝ ਹੋ ਰਿਹਾ।
ਆਪਾਂ
ਘਟਨਾਵਾਂ ਵਾਰਦਾਤਾਂ ਕਿਵੇਂ ਘਟ ਰਹੀਆਂ, ਕਿਸੇ ਨੂੰ ਕੀ ਪਤਾ? ਮੈਨੂੰ ਕੀ ਪਤਾ ਅੱਜ ਇੰਦਰ ਨੇ ਕੀ ਕਰਨਾ, ਤੁਹਾਨੂੰ ਕੀ ਪਤਾ ਰਾਜਦੀਪ ਨੇ ਕੀ ਕਰਨਾ।
ਇਹ ਤਾਂ ਹੈ, ਉਹ ਤਾਂ ਮੈਂ ਤੁਹਾਨੂੰ ਭੇਜਾਂਗਾ। ਹਾਂਜੀ।
ਉਹ ਤਾਂ ਮੈਂ ਸਟ੍ਰੀਕ ਭੇਜਾਂਗਾ, ਤੁਹਾਨੂੰ ਪਤਾ ਲੱਗ ਜਾਏਗਾ ਵੀ ਇਹ ਇੰਦਰ ਤਾਂ ਉੱਥੇ ਬੈਠਾ ਜੀ।
ਤਾਂ ਇਹ ਬਹੁਤ ਚੀਜ਼ਾਂ ਮੈਟਰ ਕਰਦੀਆਂ ਨੇ, ਤਾਂ ਇਹਨਾਂ ਚੀਜ਼ਾਂ ਵੱਲ ਸਾਨੂੰ ਧਿਆਨ ਦੇਣ ਦੀ ਲੋੜ ਆ। ਸਾਨੂੰ ਬਾਕੀ ਬੇਵਕੂਫੀ ਦੀਆਂ ਗੱਲਾਂ ਨੂੰ ਛੱਡ ਕੇ ਅਸੀਂ ਨਾ ਭੇਡ ਚਾਲ ਦੇ ਮਗਰ ਲੱਗ ਜਾਂਦੇ ਹਾਂ। ਹੁਣ ਜਿਹੜਾ ਤੁਸੀਂ AI tool ਦੀ ਗੱਲ ਕੀਤੀ ਜਾਂ ਆਪਾਂ ਫੇਸਬੁੱਕ ਤੇ ਜੋ ਚੱਲ ਰਿਹਾ ਇਸ ਵਕਤ ਟੂਲ, ਉਹ ਭੇਡ ਚਾਲ ਆ।
ਜੀ ਜੀ ਜੀ
ਯਾਰ ਫਲਾਣੇ ਨੇ ਬਣਾਈ, ਮੈਂ ਵੀ ਬਣਾਵਾਂ, ਮੈਂ ਵੀ ਬਣਾਵਾਂ।
ਹਾਂ
ਇੱਕ ਦੂਜੇ ਨੂੰ ਦੇਖ ਦੇਖ ਕੇ, ਦੇਖ ਦੇਖ ਕੇ ਅਸੀਂ ਉਹਨਾਂ ਜੋ ਉਹਨਾਂ ਦਾ ਪਲਾਨ ਸੀਗਾ, ਜੋ ਚਾਹੁੰਦੇ ਸੀ ਮਨਸ਼ਾ, ਅਸੀਂ ਉਹਨਾਂ ਦੀ ਮਨਸ਼ਾ ਨੂੰ ਜਿਹੜਾ ਪੂਰਾ ਕਰਨ ਦੇ ਵਿੱਚ ਅਸੀਂ ਉਹਨਾਂ ਦੀ ਮਦਦ ਕਰ ਰਹੇ ਹਾਂ, ਅਸੀਂ ਉਨੇ ਹੀ ਭਾਗੀਦਾਰ ਹੋ ਰਹੇ ਹਾਂ।
ਹਾਂਜੀ ਹਾਂ ਪੂਰਾ ਬਿਲਕੁਲ ਬਿਲਕੁਲ। ਉਹ ਕਾਮਯਾਬ ਹੋ ਰਹੇ ਨੇ, ਆਪਾਂ ਨੁਕਸਾਨ 'ਚ ਜਾ ਰਹੇ।
ਕਿੰਨੇ ਲੋਕਾਂ ਦੇ ਉਹਨਾਂ ਕੋਲ ਫੇਸ ਚਲੇ ਗਏ।
ਉਹ ਕਾਮਯਾਬ ਹੋ ਰਹੇ ਨੇ, ਆਪਾਂ ਨੁਕਸਾਨ 'ਚ ਜਾ ਰਹੇ ਹਾਂ।
ਬਿਲਕੁਲ, ਇਹ ਹੋਰ ਇਕੱਲਾ ਸਾਡੇ ਇੰਡੀਆ ਵਾਲੇ ਹੀ ਕਰਦੇ ਆ।
ਹਾਂਜੀ,
ਤੁਸੀਂ ਫੋਰਨ ਵਾਲੇ ਦੇਖ ਲਓ, ਕਦੇ ਨਹੀਂ ਉਹ ਸੋਸ਼ਲ ਮੀਡੀਆ ਯੂਜ਼ ਹੀ ਨਹੀਂ ਕਰਦੇ,
ਬਹੁਤ ਘੱਟ।
ਤੇ ਸਾਡੇ ਵਾਲੇ ਸੋਸ਼ਲ ਮੀਡੀਆ ਤੋਂ ਬਾਹਰ ਹੀ ਨਹੀਂ ਆਉਂਦੇ।
ਇਹ ਤੋਂ ਬਿਨਾਂ ਜ਼ਿੰਦਗੀ ਨਹੀਂ ਆਪਣੇ ਵਾਲਿਆਂ ਦੀ ਤਾਂ। ਉਹਨਾਂ ਦੀ ਜ਼ਿੰਦਗੀ ਸੋਸ਼ਲ ਮੀਡੀਆ ਤੋਂ ਬਿਨਾਂ, ਆਪਣੀ ਤਾਂ ਜ਼ਿੰਦਗੀ ਨਹੀਂ ਸੋਸ਼ਲ ਮੀਡੀਆ ਤੋਂ ਬਿਨਾਂ।
ਇਹ ਬਹੁਤ ਵੱਡਾ ਕਾਰਨ ਆ। ਤਾਂ ਇਸ ਤਰੀਕੇ ਦੇ ਨਾਲ Technology ਜਿਹੜੀ ਸਾਡੇ ਉੱਤੇ ਹਾਵੀ ਹੋ ਰਹੀ ਹੈ, ਇਹਦੇ ਤੋਂ ਬਚਣ ਦਾ ਇਹੀ ਕਾਰਨ ਆ ਕਿ ਸਾਨੂੰ ਦੇਖੋ, ਅਸੀਂ ਇਹਨੂੰ ਛੱਡ ਨਹੀਂ ਸਕਦੇ ਨਾ। ਅੱਜ ਸਾਨੂੰ Smart phone ਬਿਨਾਂ ਸਰਨਾ ਨਾ, ਸਾਨੂੰ ਠੀਕ ਹੈ ਇਹਨੂੰ ਛੱਡੇ ਬਿਨਾਂ ਸਰਨਾ ਨਾ, ਇਹਨੂੰ ਰੱਖ ਕੇ ਸਾਡਾ ਉਹ ਹੋਣਾ ਨਾ।
ਜੀ ਜੀ ਜੀ
ਬਟ ਇਹ ਆ ਵੀ ਸਾਡੀਆਂ ਕੁਝ ਲਿਮਟੇਸ਼ਨ ਨੇ, ਅਸੀਂ ਉਹ ਲਿਮਟੇਸ਼ਨ ਦੇ ਹਿਸਾਬ ਨਾਲ ਚੱਲੀਏ।
ਬਿਲਕੁਲ
ਆਪਦੀ ਜਿਹੜੀ ਇੱਕ ਪਰਸਨਲ ਲਾਈਫ ਆ, ਉਹਨੂੰ ਜਿਹੜਾ ਦੁਨੀਆ ਦੇ ਉਜਾਗਰ ਕਰਨ ਦੇ ਨਾਲੋਂ ਮੈਨੂੰ ਲੱਗਦਾ ਕਿ ਉਹਨੂੰ ਆਪਦਾ ਪ੍ਰਾਈਵੇਟ ਹੀ ਰੱਖੀਏ ਤਾਂ ਵਧੀਆ ਹੈਗਾ।
ਬਿਲਕੁਲ
ਫੋਟੋਆਂ ਖਿੱਚਣ ਨਾਲ ਕੁਝ ਨਹੀਂ ਹੁੰਦਾ, ਸਟੀਕਾਂ ਪਾਉਣ ਨਾਲ ਕੁਝ ਨਹੀਂ ਹੁੰਦਾ, ਕੋਈ ਮੈਡਲ ਨਹੀਂ ਮਿਲਦੇ, ਇਹ ਨਹੀਂ ਮਿਲਦੇ, ਪਰ ਤੁਹਾਡਾ ਨੁਕਸਾਨ ਕਿਸ ਹੱਦ ਤੱਕ ਹੋ ਸਕਦਾ ਇਹ ਤੁਸੀਂ ਸੋਚ ਨਹੀਂ ਸਕਦੇ।
ਬਿਲਕੁਲ। ਧੰਨਵਾਦ।
ਧੰਨਵਾਦ।